ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਅਸੀਂ ਆਏ ਹਾਂ ਜਲੰਧਰ ਦੇ ਨੇੜੇ ਲਾਂਬੜਾ ਪਿੰਡ 'ਚ, ਜਿੱਥੇ ਨਿਊ ਹਾਲੈਂਡ ਕੰਬਾਈਨ ਚੱਲ ਰਹੀ ਸੀ। ਉਸ ਤੇ ਲੱਗਿਆ ਹੋਇਆ ਸੀ ਨਿਊ ਗੁਰਦੀਪ ਦਾ ਮੇਜ਼ ਕਟਰ। ਇਸ ਮੇਜ਼ ਕਟਰ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਇਸ ਗੱਡੀ ਨੂੰ ਚਲਾ ਰਹੇ ਸੀ, ਜਿਹੜੇ ਇਸ ਕੰਬਾਈਨ ਨੂੰ ਚਲਾ ਰਹੇ ਸੀ, ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਵਣ ਸਿੰਘ ਭਾਜੀ।
ਸਰਵਣ ਜੀ, ਤੁਸੀਂ ਇਹ ਮੇਜ਼ ਕਟਰ ਕਦ ਤੋਂ ਯੂਜ਼ ਕਰ ਰਹੇ ਹੋ?
ਇਹ ਹੋ ਗਿਆ ਭਾਜੀ ਆਪਾਂ ਨੂੰ ਇੱਕ ਆਪਣੇ ਤੋਂ ਪਹਿਲਾਂ ਜੀ, ਉਹ ਪਹਿਲਾਂ ਲਿਆ, ਇਹ ਆਪਾਂ ਨਵਾਂ ਲਿਆ, ਥੋੜਾ ਚਿਰ ਹੋਇਆ ਜੀ। ਤੇ ਬਹੁਤ ਇਹਨੂੰ ਉਹ ਪ ਇੱਕ ਸੀਜ਼ਨ ਪਹਿਲਾਂ ਲਾ ਲਿਆ ਉਹਨਾਂ ਨੇ, ਇਹ ਦੂਜਾ ਸੀਜ਼ਨ ਕਟਰ।
ਅੱਛਾ, ਕਿੰਨਾ ਸਮਾਂ ਹੋ ਗਿਆ ਜੀ? ਠੀਕ, ਅੱਛਾ ਜੀ, ਕਿਹੋ ਜਿਹੀ ਪਰਫਾਰਮੈਂਸ ਮਿਲ ਰਹੀ ਹੈ ਤਾਂ
ਹਾਂਜੀ, ਪਰਫਾਰਮੈਂਸ ਬਹੁਤ ਵਧੀਆ ਭਾਜੀ, ਓਕੇ ਆ ਸਾਰਾ ਕੁਛ, ਖਚਾਈ ਖਚੂਈ ਵਧੀਆ ਇਹਦੀ।
ਕਿਸੇ
ਹਾਂਜੀ, ਦੂਜੇ ਕਟਰਾਂ ਨਾਲੋਂ ਜਿੱਦਾਂ ਵਧੀਆ ਥੋੜ੍ਹਾ ਕਟਰ।
ਤੁਸੀਂ ਕਿਸ ਤੁਸੀਂ ਪਹਿਲਾਂ ਕੋਈ ਕਟਰ ਹੋਵਾ ਹੋਰ ਯੂਜ਼ ਕੀਤਾ ਜੀ?
ਹਾਂਜੀ, ਯੂਜ ਕਰਕੇ ਵੇਖੇ ਪਰ ਨਹੀਂ ਗੱਲਬਾਤ ਹੈ ਨਹੀਂ ਇੱਦਾਂ ਜਿੱਦਾਂ ਇਹਨਾਂ ਦੀ ਇਹਦੇ ਵਿੱਚ ਵਾ।
ਅੱਛਾ ਜੀ, ਇਹਦੇ 'ਚ ਕੀ ਖਾਸ ਲੱਗਿਆ ਜੀ ਤੁਹਾਨੂੰ?
ਇਹ ਖਾਸ ਇੱਕ ਤਾਂ ਇਹਨੂੰ ਬਲੇਡ ਜਿੱਦਾਂ ਲਾ ਲਓ ਪੰਜ ਦਿੰਦੇ ਭਾਜੀ, ਇਹ ਇੱਕ ਰੋ ਰੋਲ ਨੂੰ ਪੰਜ ਬਲੇਡ, ਅਤੇ ਇੱਕ ਤਾਂ ਚੋਕ ਨਹੀਂ ਹੁੰਦਾ ਭਾਜੀ, ਦੂਜੀ ਗੱਲ, ਅਤੇ ਖਿਚਾਈ ਵੀ ਵਧੀਆ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਸਪੀ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਇਹਦੇ ਵੱਲ ਆਉਣ ਨਿਊ ਗੁਰਦੀਪ ਦੇ ਕਟਰ ਤੇ ਦੂਜੇ ਕਟਰਾਂ ਨਾਲੋਂ।
ਤੁਸੀਂ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਅੱਛਾ, ਜਿਹੜੇ ਕਿਸਾਨ ਵੀਰ ਅਗਰ ਮੱਕੀ ਦੀ ਕਟਾਈ ਕਰਦੇ ਆ, ਉਹਨਾਂ ਨੂੰ ਅਗਰ ਮੇਜ਼ ਕਟਰ ਚਾਹੀਦਾ ਤਾਂ ਨਿਊ ਗੁਰਦੀਪ ਦਾ ਹੀ ਵਰਤਣਾ ਚਾਹੀਦਾ, ਤੁਹਾਡਾ ਇਹ ਕਹਿਣਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹਨਾਂ ਦੀ ਕੰਪਨੀ ਤੋਂ ਕੋਈ ਸਰਵਿਸ ਵਗੈਰਾ ਦੀ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ?
ਨਹੀਂ, ਸਰਵਿਸ ਵਧੀਆ ਬਾਈ, ਜਦੋਂ ਫੋਨ ਕਰੋ ਆ ਜਾਂਦੇ ਘੰਟੇ ਤੱਕ, ਘੰਟੇ ਦੋ ਘੰਟੇ ਤੱਕ ਆ ਜਾਂਦੇ।
ਠੀਕ
ਹਾਂਜੀ, ਹੋਰ ਬਸ ਵਧੀਆ ਕਟਰ ਹੈ ਜੀ, ਸਰਵਿਸ ਵੀ ਵਧੀਆ ਇਹਨਾਂ ਦੀ।
ਠੀਕ ਹੈ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ? ਠੀਕ ਹੈ, ਠੀਕ ਹੈ, thank you ਵੀਰ ਜੀ।
ਹਾਂਜੀ।
ਹੁਣ ਦੂਜਾ।